ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਨਗਰ ਉਟਾੜਾ, ਜ਼ਿਲ੍ਹਾ ਨਵਾਂਸ਼ਹਿਰ ਤੋਂ ਸਾਰੀ ਪੰਚਾਇਤ ਅਤੇ ਪਤਵੰਤੇ ਸੱਜਣ ਜੋ ਆਉਣ ਵਾਲੇ ਪੰਚਾਇਤ ਦੇ ਜੋ ਕੰਮ ਨੇ ਤੇ ਉਹਦੇ ਬਾਰੇ ਅਸੀਂ ਸਾਰੇ ਸਲਾਹ ਮਸ਼ਵਰਾ ਕੀਤਾ ਆ। ਉਹਦੇ ਵਿੱਚ ਸਾਰੇ ਨਗਰ ਦੀ ਸਹਿਮਤੀ ਦੇ ਨਾਲ ਜੋ ਰਹਿੰਦੇ ਕਾਰਜ ਨੇ, ਜੋ ਸਰਕਾਰ ਵੱਲੋਂ ਹੋ ਸਕਦੇ ਨੇ, ਉਹਦੇ ਬਾਰੇ ਅਸੀਂ ਸਾਰੇ ਨਗਰ ਨੂੰ ਅੱਜ ਜਾਣਕਾਰੀ ਦਿੱਤੀ ਹੈ, ਜਿਸ ਦੇ ਵਿੱਚ ਜੋ ਰਹਿੰਦੀਆਂ ਗਲੀਆਂ ਨੇ ਚਾਰ ਪੰਜ, ਉਹਦੇ ਮਤੇ ਪਾਏ ਗਏ ਨੇ। ਤੇ ਉਸ ਤੋਂ ਇਲਾਵਾ ਜੋ ਆਂਗਣਵਾੜੀ ਹੈ, ਉਹਨੂੰ ਇੱਕ ਨਵੇਂ ਤਰੀਕੇ ਨਾਲ ਇੱਥੇ ਜਿੱਥੇ ਖਾਲੀ ਜਗ੍ਹਾ ਆ ਉੱਥੇ ਤਿਆਰ ਕੀਤਾ ਜਾਏਗਾ। ਤੇ ਉਸ ਤੋਂ ਇਲਾਵਾ ਉਹਦੇ ਸਾਹਮਣੇ ਇੱਕ ਪਾਰਕ ਦੀ ਉਸਾਰੀ ਦਾ ਪ੍ਰੋਵੀਜ਼ਨ ਕੀਤੀ ਗਈ ਹੈ ਤਾਂ ਕਿ ਬੱਚਿਆਂ ਨੂੰ ਇਹ ਕੋਈ ਮੁਸ਼ਕਲ ਨਾ ਆਵੇ, ਸਿੱਧਾ ਕੋਲੇ ਉਹਨਾਂ ਦੇ ਕੋਲ ਪਾਰਕ ਹੋਵੇ। ਉਸ ਤੋਂ ਇਲਾਵਾ ਜੋ ਟੋਭਾ ਹੈ ਉਹਨੂੰ ਉਹਨੂੰ ਉਹਦਾ ਸੁੰਦਰੀਕਰਨ ਕਰਨਾ ਤੇ ਉਸ ਨੂੰ ਸਾਫ਼ ਸੁਥਰਾ ਉਹਦਾ ਪਾਣੀ ਇੱਕ ਥਾਪਰ ਇਹ, ਜੋ ਅ- ਆਇਆ ਹੋਇਆ ਸਿਸਟਮ ਤਿੰਨ ਖੂਹ ਬਣਾ ਕੇ ਉਸ ਤੋਂ ਬਾਅਦ ਜਿਹੜਾ ਉਹਦਾ ਪਾਣੀ ਆ ਉਹ ਖੇਤਾਂ ਨੂੰ ਲੱਗਣ ਦੀ ਪ੍ਰੋਵੀਜ਼ਨ ਤਿਆਰ ਕਰਨਾ। ਤੇ ਉਸ ਤੋਂ ਇਲਾਵਾ ਜੋ ਪੁਰਾਣੀਆਂ ਇੱਕ ਸਾਡੇ ਕੋਲ ਬਿਲਡਿੰਗ ਹੈ ਉਸ ਨੂੰ ਪੰਚਾਇਤ ਘਰ ਬਣਾਉਣਾ। ਤੇ ਜੋ ਸਾਡੀ ਪੰਚਾਇਤ ਦੀ ਜ਼ਮੀਨ ਹੈ, ਇਹ ਸੱਤ ਅੱਠ ਕਿੱਲੇ ਨੇ ਜੋ ਬਰਾਨੀ ਹੈ, ਜਿਹਦੇ ਵਿੱਚ ਸਾਡੇ ਕੋਲ ਪਾਣੀ ਨਹੀਂ, ਉਹਦੇ ਵਿੱਚ ਮੋਟਰ ਦਾ ਪ੍ਰਬੰਧ ਕਰਨਾ ਤੇ ਉਹਦੇ ਮੋਟਰ ਤੋਂ ਇਲਾਵਾ ਦੋਹਾਂ ਜ਼ਮੀਨਾਂ ਦੇ ਵਿੱਚ ਪਾਈਪਲਾਈਨ ਦਾ ਪ੍ਰਬੰਧ ਕਰਨਾ। ਇਹ ਸਾਰੇ
ਖੂਹ ਦੀ ਉਸਾਰੀ, ਖੂਹ ਦੀ।
ਤੇ ਉਹ ਸਾਰੇ ਮਤੇ ਸਰਬਸੰਮਤੀ ਨਾਲ ਪਾਸ ਹੋਏ ਨੇ। ਇਸ ਤੋਂ ਇਲਾਵਾ ਜਿਸ ਜਗ੍ਹਾ ਦੇ ਲਈ ਸਾਡੇ ਕੋਲ ਸਰਕਾਰ ਵੱਲੋਂ ਕੋਈ ਮਦਦ ਨਹੀਂ ਮਿਲਦੀ ਹੈ, ਉਹਦੇ ਲਈ ਆਪਾਂ ਜਿਸ ਤਰ੍ਹਾਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਆਪਣੇ ਪਿੰਡ ਨਗਰ ਦੇ ਐਨ ਆਰ ਆਈਆਂ ਤੇ ਹੋਰ ਪਤਵੰਤੇ ਸੱਜਣਾ ਕੋਲੋਂ ਸਹਿਯੋਗ ਲੈ ਕੇ ਜੋ ਆਪਾਂ ਕਾਰਜ ਕੀਤੇ ਸੀਗੇ, ਉਸੇ ਤਰੀਕੇ ਨਾਲ ਅਸੀਂ ਜਿੱਥੇ ਆਪਾਂ ਬੈਠੇ ਆ ਇੱਥੇ ਬਹੁਤ ਪੁਰਾਤਨ ਖੂਹ ਆ ਸਾਡੇ ਪਿੰਡ ਦਾ, ਇਹਨੂੰ ਦੁਬਾਰਾ ਅਸੀਂ ਉਸੇ ਤਰੀਕੇ ਦੇ ਵਿੱਚ ਉਸੇ ਸੁੰਦਰਤਾ ਦੇ ਰੂਪ ਦੇ ਵਿੱਚ ਅਸੀਂ ਦੁਬਾਰਾ ਇਹਨੂੰ ਬਣਾਉਣਾ ਆ। ਤੇ ਜੋ ਜੋ ਚੌ- ਚੌਂਤਾ ਹੈ ਇੱਥੇ ਪਿੱਪਲ ਦਾ, ਬੋਹੜ ਦਾ, ਇਹਨੂੰ ਦੁਬਾਰ ਦੀ ਟਾਈਲਾਂ ਲਾ ਕੇ ਉਸਾਰੀ ਕਰਾਣੀ ਤੇ ਇਹਦੇ ਆਲੇ ਦੁਆਲੇ ਸ਼ੈੱਡ ਬਣਾਉਣੀ ਹੈ ਤਾਂ ਕਿ ਲੋਕ ਬੈਠ ਸਕਣ ਇੱਥੇ, ਤੇ ਕਿਉਂਕਿ ਨਹੀਂ ਉੱਪਰੋਂ ਪੰਛੀਆਂ ਦੀਆਂ ਬਿੱਠਾਂ ਵਗੈਰਾ ਬਹੁਤ ਡਿੱਗਦੀਆਂ ਆ। ਤਾਂ ਇਹਦੇ ਸਹਿਯੋਗ ਦੇ ਲਈ ਅਸੀਂ ਸਾਰੇ ਨਗਰ ਦੇ ਜੋ ਐਨ ਆਰ ਆਈ ਨੇ ਉਹਨਾਂ ਨੂੰ ਸਹਿਯੋਗ ਦੀ ਉਮੀਦ ਕਰਦੇ ਆ ਕਿ ਇਹਦਾ ਜੋ ਆਹ ਜੋ ਜਗ੍ਹਾ ਆ ਇਹਨੂੰ ਆਪਾਂ ਟਾਊਨ ਸੈਂਟਰ ਦੀ ਤਰ੍ਹਾਂ ਆਪਾਂ ਡਿਵੈਲਪ ਕਰਨਾ ਚਾਹੁੰਦੇ ਆ। ਜਿਸ ਤਰ੍ਹਾਂ ਕਿਸੇ ਸਿਟੀ ਸੈਂਟਰ ਦੇ ਵਿੱਚ ਟਾਊਨ ਸੈਂਟਰ ਹੁੰਦਾ ਆ, ਇਹਦੇ ਵਿੱਚ ਲਾਈਟਿੰਗ ਦਾ ਪ੍ਰਬੰਧ ਤੇ ਆਲੇ ਦੁਆਲੇ ਫੁੱਲਾਂ ਦਾ ਪ੍ਰਬੰਧ ਕਰਕੇ ਸੀਟਾਂ ਦਾ ਪ੍ਰਬੰਧ ਕੀਤਾ ਜਾਵੇ, ਤਾਂ ਇਸ ਤਰੀਕੇ ਨਾਲ ਅਸੀਂ ਤਿਆਰ ਕਰਨਾ ਚਾਹੁੰਦੇ ਆ। ਤੇ ਇਸ ਤੋਂ ਇਲਾਵਾ ਜੋ ਆਪਣੇ ਵੱਲ ਨੂੰ ਸੜਕ ਆਉਂਦੀ ਹੈ, ਉਹਦਾ ਹਜੇ ਬਣਨ ਦਾ ਟਾਈਮ ਕਾਫੀ ਲੰਬਾ, ਉਹਨੂੰ ਵੈਸੇ ਚੌੜੀ ਕਰਾਇਆ ਹੋਇਆ ਹੈ ਆਪਾਂ, ਪਰ ਹਜੇ ਸਰਕਾਰ ਕੋਲ ਫੰਡ ਹੋਣ ਨਾ ਹੋਣ ਕਰਕੇ ਉਹਦੇ ਵਿੱਚ ਕਾਫੀ ਖੱਡੇ ਪਏ ਹੋਏ ਨੇ, ਤਾਂ ਉਹਨੂੰ ਅਸੀਂ ਕਿਸੇ ਐਤਵਾਰ ਨੂੰ ਅਸੀਂ ਆਪ ਹੀ ਰਿਪੇਅਰ ਕਰਨਾ ਚਾਹੁੰਦੇ ਹਾਂ ਕਿ ਜਿੱਥੇ ਜਿੱਥੇ ਟੋਏ ਪਏ ਹੋਏ ਨੇ ਤੇ ਉਹਨੂੰ ਆਪਾਂ ਦੁਬਾਰ ਦੀ ਆਪਾਂ ਆਪੇ ਰਿਪੇਅਰ ਕਰੀਏ। ਇਸ ਤੋਂ ਇਲਾਵਾ ਜੋ ਪਿੰਡ ਦੇ ਵਿੱਚ ਸਮੱਸਿਆਵਾਂ ਨੇ, ਜਿੱਦਾਂ ਕਿ ਜਦੋਂ ਪਿੰਡ ਦੇ ਵਿੱਚ ਕੋਈ ਵੀ ਪ੍ਰੋਗਰਾਮ ਹੁੰਦਾ ਹੈ, ਲੰਗਰ ਲੱਗਦਾ ਹੈ ਜਾਂ ਆਪਣੇ ਕੋਈ ਪਰਸਨਲ ਕਿਸੇ ਦਾ ਸਮਾਗਮ ਹੈ, ਉੱਥੇ ਕਈ ਜੋ ਨਗਰ ਨਿਵਾਸੀ ਨੇ ਉਹ ਬਿਨਾਂ ਪੁੱਛੇ ਹੀ ਉੱਥੇ ਚੱਕਵਾਂ ਸੌਦਾ, ਚੱਕਵਾਂ ਜੋ ਫੂਡ ਹੈ ਉਹਨੂੰ ਲੈਣ ਆਉਂਦੇ ਨੇ, ਉਹਨੂੰ ਟੋਟਲੀ ਬੈਨ ਕੀਤਾ ਗਿਆ ਆ। ਜਦੋਂ ਤੱਕ ਜਿਸ ਬੰਦੇ ਦਾ ਪ੍ਰੋਗਰਾਮ ਹੈ ਉਹ ਅਨਾਊਂਸਮੈਂਟ ਨਹੀਂ ਕਰਾਉਂਦਾ ਕਿ ਭਾਈ ਮੇਰੇ ਕੋਲ ਆਹ ਸਮਾਨ ਵਾਧੂ ਹੈ, ਕਿ ਕੋਈ ਵੀ ਪਿੰਡ ਦਾ ਨਗਰ ਨਿਵਾਸੀ ਕਿਸੇ ਤਰ੍ਹਾਂ ਦਾ ਡੋਲੂ ਜਾਂ ਕੋਈ ਥਾਲ, ਕੋਈ ਵੀ ਚੱਕਵਾਂ ਸਮਾਨ ਲੈ ਕੇ ਜਾਏਗਾ ਤਾਂ ਉਹਨੂੰ ਜੁਰਮਾਨਾ ਲਾਇਆ ਜਾਏਗਾ, ਚਾਹੇ ਉਹ ਕੋਈ ਇੱਥੇ ਪਰਸਨਲ ਕਿਸੇ ਦਾ ਗੁਰਦੁਆਰੇ ਪ੍ਰੋਗਰਾਮ ਹੋਵੇ, ਚਾਹੇ ਕਿਸੇ ਦੇ ਘਰੇ ਹੈ। ਅਸੀਂ ਦੇਖਿਆ ਆ ਪਿਛਲੇ ਸਮੇਂ ਦੇ ਵਿੱਚ ਪ੍ਰੋਗਰਾਮਾਂ ਦੇ ਵਿੱਚ ਲੋਕ ਪਲੇਟਾਂ ਵੀ ਘਰ ਨੂੰ ਚੱਕ ਕੇ ਲੈ ਗਏ, ਥਾਲ ਵੀ ਲੈ ਗਏ। ਇਸ ਕਰਕੇ ਇਹ ਚੀਜ਼ ਬੰਦ ਕੀਤੀ ਗਈ ਹੈ ਤੇ ਸਾਰਿਆਂ ਨੂੰ ਇਹ ਗੱਲ ਦੇ ਉੱਪਰ ਪਹਿਰਾ ਦੇਣਾ ਪਊਗਾ। ਜੇ ਉਹ ਇਸ ਗੱਲ ਨੂੰ ਨਹੀਂ ਮੰਨੇਗਾ, ਉਸ ਵੱਲੋਂ ਪੰਚਾਇਤ ਅਤੇ ਲੰਬੜਦਾਰਾਂ ਵੱਲੋਂ ਕਿਸੇ ਵੀ ਕੰਮ ਦੇ ਉੱਪਰ ਸਾਈਨ ਨਹੀਂ ਕੀਤੇ ਜਾਣਗੇ। ਜੋ ਪੰਚਾਇਤ ਦਾ ਜਾਂ ਨਗਰ ਦਾ ਫੈਸਲਾ ਨਹੀਂ ਮੰਨੇਗਾ ਤਾਂ ਉਹਦੇ ਉਹਦਾ ਕੋਈ ਵੀ ਕੰਮ, ਕੋਈ ਉਹਦੀ ਕੋਈ ਕਿਤੇ ਇਨਕੁਆਰੀ ਆ ਗਈ ਤਾਂ ਉਹ ਸਾਈਨ ਲਈ ਜਾਂ ਕਿਸੇ ਵੀ ਤਰ੍ਹਾਂ ਦੇ ਕੰਮ ਲਈ ਪੰਚਾਇਤ ਨਾਲ, ਲੰਬੜਦਾਰਾਂ ਨਾਲ ਕੋਈ ਵੀ ਕੰਟੈਕਟ ਨਾ ਕਰੇ। ਤਾਂ ਇਸ ਤੋਂ ਇਲਾਵਾ ਜੋ ਪਿੰਡ ਦੇ ਵਿੱਚ ਮੰਗਤੇ ਜਾਂ ਕੋਈ ਹੋਰ ਫਿਰਦੇ ਨੇ, ਮੈਂ ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਕਰਦਾ ਆ ਤੇ ਕੋਈ ਵੀ ਬਿਨਾਂ ਪਰਮਿਸ਼ਨ ਤੋਂ ਫਿਰਦਾ ਆ ਜਾਂ ਤੁਹਾਨੂੰ ਕੋਈ ਡਾਊਟ ਲੱਗਦਾ, ਤੁਸੀਂ ਕਿਸੇ ਟਾਈਮ ਵੀ ਮੈਨੂੰ ਯਾਦ ਕਰੋ, ਚਾਹੇ ਤੁਸੀਂ ਆਪ ਉਹਨਾਂ ਦੀ ਤਾੜਨਾ ਕਰੋ। ਤੇ ਜਿਹੜੇ ਬੰਦੇ ਦਿਨਾਂ ਨੂੰ ਫਿਰ ਕੇ ਤੇ ਰਾਤ ਨੂੰ ਇੱਥੇ ਚੋਰੀਆਂ ਕਰਦੇ ਨੇ, ਇਹ ਆਪਣੀ ਸਾਰਿਆਂ ਦੀ ਨੈਤਿਕ ਜ਼ਿੰਮੇਵਾਰੀ ਬਣਦੀ ਹੈ ਕਿ ਆਪਾਂ ਇਹਨਾਂ ਨੂੰ ਖੁਦ ਰੋਕੀਏ। ਤੁਸੀਂ ਇੱਕ ਵਾਰੀ ਕਿਸੇ ਨੂੰ ਦਬਕਾ ਮਾਰ ਕੇ ਤਾਂ ਮੁੜ ਕੇ ਕੋਈ ਉੱਥੇ ਵੜ ਨਹੀਂ ਸਕਦਾ। ਤਾਂ ਜੇ ਕਿਸੇ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਲੀਗਲ ਐਡਵਾਈਸ ਦੀ ਜਾਂ ਕੁਝ ਵੀ ਲੋੜ ਹੈ, ਮੇਰਾ ਨੰਬਰ ਸਾਰਿਆਂ ਕੋਲ ਹੈ, ਤਾਂ ਮੈਨੂੰ ਕਿਸੇ ਟਾਈਮ ਵੀ ਯਾਦ ਕੀਤਾ ਜਾ ਸਕਦਾ ਆ। ਦੁਬਾਰਾ ਫੇਰ ਮੈਂ ਬੇਨਤੀ ਕਰਦਾ ਆ ਸਾਰੇ ਆਪਣੇ ਨਗਰ ਨਿਵਾਸੀਆਂ ਨੂੰ ਤੇ ਆਪਣੇ ਜੋ ਐਨ ਆਰ ਆਈ ਵੀਰ ਜਿਨ੍ਹਾਂ ਨੇ ਸਾਡਾ ਪਹਿਲਾਂ ਬਹੁਤ ਭਰਪੂਰ ਸਹਿਯੋਗ ਕੀਤਾ ਆ, ਤਾਂ ਉਹਨਾਂ ਨੂੰ ਅਸੀਂ ਬੇਨਤੀ ਕਰਦੇ ਆ ਕਿ ਭਾਈ ਜਿਸ ਤਰ੍ਹਾਂ ਤੁਸੀਂ ਗੁਰਦੁਆਰਿਆਂ ਤੇ ਹੋਰ ਲਈ ਫੰਡ ਲੈ ਕੇ ਰੱਖਦੇ ਆ ਜਦੋਂ ਤੁਸੀਂ ਛੁੱਟੀ ਆਉਂਦੇ ਆ, ਤਾਂ ਇਸ ਵਾਰ ਤੋਂ ਭਾਈ ਇੱਕ ਇਹ ਉੱਨਤੀ ਗਰੁੱਪ ਲਈ ਵੀ ਫੰਡ ਜ਼ਰੂਰ ਰੱਖਣਾ ਆ, ਕਿਉਂਕਿ ਅਸੀਂ ਤੁਹਾਡੀ ਦਸਤਕ ਇਸ ਵਾਰੀ ਦੇਣੀ ਆ ਤੇ ਇੱਕ ਫੰਡ ਸਾਡੇ ਲਈ ਜ਼ਰੂਰ ਲੈ ਕੇ ਆਉਣਾ ਆ। ਤੇ ਤੁਹਾਡਾ ਹੀ ਅਸੀਂ ਤੁਹਾਡੀ ਹੀ ਸ਼ਾਨ ਉੱਚੀ ਕਰਾਂਗੇ। ਅਸੀਂ ਕਿਸੇ ਨੂੰ ਵੀ ਆਲੇ ਦੁਆਲੇ ਜਿਹੜਾ ਵੀ ਬੰ- ਸਾਡੇ ਐਨ ਆਰ ਆਈ ਵੀਰ ਕਿਸੇ ਮੁਲਕ 'ਚ ਵੀ ਹੋਣਗੇ, ਜਦੋਂ ਅਸੀਂ ਚਾਹੁੰਦੇ ਹਾਂ ਕਿ ਅਟਾਲਾਂ ਦਾ ਨਾਂ ਲੈਣ ਨਾ, ਤਾਂ ਉਹਨਾਂ ਦੀ ਉਹਦਾ ਗਦ ਗਦ ਉਹਨਾਂ ਦਾ ਸੀਨਾ ਉਹਨਾਂ ਦਾ ਉੱਚਾ ਹੋ ਜਾਵੇ, ਉਹਨਾਂ ਦਾ ਚੌੜਾ ਹੋ ਜਾਵੇ ਕਿ ਸਾਡਾ ਕੋਈ ਪਿੰਡ ਹੈ, ਤਾਂ ਹੋਰ ਵੀ ਉੱਚੀ ਅਸੀਂ ਸ਼ਾਨ ਕਰਨੀ ਚਾਹੁੰਦੇ ਹਾਂ। ਤੇ ਇਸ ਤੋਂ ਇਲਾਵਾ ਜੋ ਆਪਣੇ ਪਿੰਡ ਦੇ ਕੋਲ ਸਕੂਲ ਹੈ, ਸਕੂਲ ਦੇ ਵਿੱਚ ਜਦੋਂ ਆਪਾਂ ਜਿਹੜਾ ਬੱਸ ਸਟਾਪ ਹੈ ਉਹਦਾ ਆਪਾਂ ਸੁੰਦਰੀਕਰਨ ਕਰਨਾ ਚਾਹੁੰਦੇ ਹਾਂ, ਤਾਂ ਕਿ ਜੋ ਪਿੰਡ ਦੇ ਵਿੱਚ ਵੜਦਿਆਂ ਨੂੰ ਹੀ ਇਸ ਦੇ ਸਾਡੇ ਪਿੰਡ ਦੇ ਲੋਕਾਂ ਨੂੰ ਵੀ ਕੋਈ ਬਾਹਰਲਾ ਬੰਦਾ ਆਉਂਦਾ ਹੈ ਉਹਨੂੰ ਪਤਾ ਲੱਗ ਜੇ ਕਿਸੇ ਸੁਚੱਜੇ ਪਿੰਡ ਦੇ ਵਿੱਚ ਅਸੀਂ ਵੜ ਰਹੇ ਹਾਂ। ਉਹਨੂੰ ਅਸੀਂ ਇੱਕ ਗੇਟ ਦੇ ਰੂਪ ਦੇ ਵਿੱਚ ਬਣਾਉਣਾ ਚਾਹੁੰਦੇ ਹਾਂ, ਕਿਉਂਕਿ ਇਹ ਜੋ ਅੱਜ ਅਸੀਂ ਸਾਰੀ ਕਮੇਟੀ ਜੋ ਬੈਠੀ ਹੈ, ਜੋ ਨਗਰ ਨਿਵਾਸੀ ਪਤਵੰਤੇ ਸੱਜਣ ਬੈਠੇ ਨੇ, ਅਸੀਂ ਚਾਹੁੰਦੇ ਹਾਂ ਕਿ ਸਾਰੇ ਹੀ ਆਪਾਂ ਜੋ ਐਨ ਆਰ ਆਈਆਂ ਵੀਰਾਂ ਕੋਲੋਂ ਜਿੱਥੇ ਸਾਨੂੰ ਸਰਕਾਰ ਕੋਲੋਂ ਫੰਡ ਨਹੀਂ ਮਿਲਦਾ, ਉੱਥੇ ਅਸੀਂ ਚਾਹਾਂਗੇ ਵੀ ਐਨ ਆਰ ਆਈ ਵੀਰ ਤੇ ਹੋਰ ਜੋ ਸੇਵਾਦਾਰ ਨੇ ਸਾਡੇ ਪਿੰਡ ਦੇ, ਉਹਨਾਂ ਕੋਲੋਂ ਜਿਹਨੇ ਤੇ ਆਪਣੇ ਫੰਡ ਸਾਡੇ ਕੋਲ ਜ਼ਰੂਰ ਦੇਣ, ਤਾਂ ਕਿ ਅਸੀਂ ਤੁਹਾਡਾ ਜੋ ਨਗਰ ਹੈ ਇਹਨੂੰ ਚੜ੍ਹਦੀ ਕਲਾ ਤੇ ਹੋਰ ਵੀ ਵਧੀਆ ਤਰੀਕੇ ਨਾਲ ਡਿਵੈਲਪ ਕਰ ਸਕੀਏ। ਤਾਂ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰਨਾ ਲਾਈਵ।